ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ? ਠੀਕ ਠਾਕ ਹੋ? ਹੋਪ ਸੋ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ kikker singh, ਤੁਸੀਂ ਮੈਨੂੰ ਸਾਰੇ ਜਣੇ kikker singh ਦੇ ਨਾਮ ਨਾਲ ਜਾਣਦੇ ਹੋ। ਤੇ ਅੱਜ ਤੁਹਾਡੇ ਸਾਰਿਆਂ ਨਾਲ ਪਰਸਨਲੀ ਗੱਲਾਂ ਬਾਤਾਂ ਕਰਨ ਦੇ ਲਈ ਮੈਂ ਅ, ਨਵਾਂ ਬਲੌਗ ਸ਼ੁਰੂ ਕੀਤਾ ਤੇ ਬਲੌਗ ਦਾ ਪਹਿਲਾ ਦਿਨ ਆ ਮੇਰਾ ਤੇ ਪਹਿਲਾ ਬਲੌਗ ਬਣ ਰਿਹਾ। ਹੁਣ ਮੈਂ ਤੁਹਾਨੂੰ ਆਪਦੀ ਟੀਮ ਦੇ ਨਾਲ ਮਿਲਾਉਣਾ। ਜੇ ਜੋ ਹੈ ਨਾ, ਜੋ ਜੇ ਹੈ, ਜੇ ਜੇ ਹੀ ਹੈ, है ना?
ਜੇ ਜੇ ਨਹੀਂ ਹੈ, ਜੇ ਐਮ ਹੈ।
हाँ, जे एम है। क्या है आप?
M M M means Maninder Kaur Sidhu.
M for- Okay.
ਕਹਿਣਾ M for Maninder.
M for Maninder, K for Kaur, S for Sidhu.
ठीक, and this one is?
This is A.
ਹਾਂ।
ਸੋਨੂੰ ਇੱਕ ਰਾਜ ਦੀ ਗੱਲ ਦੱਸਾਂ, ਰਾਜ ਦੀ ਗੱਲ ਕਿਸੇ ਨੇ ਨਹੀਂ ਦੱਸੀ ਹੋਣੀ ਅੱਜ ਤੱਕ ਕਿਸੇ ਵੀ ਬਲੌਗ ਦੇ ਵਿੱਚ, ਮੇਰੇ ਬਲੌਗ 'ਚ ਵੀ ਨਹੀਂ ਦੇਖੀ ਹੋਣੀ ਤੁਸੀਂ। ਜਿਹੜਾ kikker singh ਹੈ ਨਾ, kikker singh ਨਿੰਮ ਥੱਲੇ ਪਿਆ।
ਅੱਜ ਕਿੱਕਰ ਨਿੰਮ ਥੱਲੇ ਆ।
ਹਾਂ।
ਅੱਜ ਅਹ, ਨਿੰਮ ਦੇ ਥੱਲੇ ਕਿੱਕਰ ਆਇਆ ਅੱਜ ਤੁਸੀਂ ਤਾਂ ਪਹਿਲੀ ਵਾਰੀ।
Okay. और जो ये है, ये एस है।
ਜੇ ਤਾਂ ਕੋਈ ਔਰ ਹੋ ਹੀ ਨਹੀਂ ਸਕਦਾ।
ये एस है ना, Shinderpal Kaur.
S for Sinderpal Kaur, S for Soni, S S ਹੈ ਹਮ।
ਤੁਹਾਨੂੰ ਪਤਾ ਤਾਂ ਇੱਕ ਤਾਂ ਅ, ਤੁਹਾਡੇ ਨਾਲ ਸਾਡਾ ਮੋਹ ਪਿਆਰ ਕਿਉਂ ਇੰਨਾ ਜ਼ਿਆਦਾ, ਇੱਕ ਤਾਂ ਤੁਹਾਡਾ ਨਾਮ ਸ਼ਿੰਦਰਪਾਲ ਕੌਰ ਆ because ਮੇਰੀ ਮਦਰ ਦਾ ਨਾਮ ਸ਼ਿੰਦਰਪਾਲ ਸੀ, ਇਸ ਕਰਕੇ। ਇਸ ਕਰਕੇ ਇੱਕ ਵੈਸੇ ਤੁਸੀਂ ਸਾਡੇ ਨਾਲ ਜ਼ਿਆਦਾ ਰਚੇ ਮਿਚੇ, ਸਾਨੂੰ ਤਾਂ ਵਧੀਆ ਲੱਗਦੇ ਆ। ਔਰ ਉਹਨਾਂ ਨਾਲ ਮਿਲਾਓ।
आगे ये ये करूं, ऐसे ऐसे पास करूं।
ਮੈਂ ਤਾਂ ਹੁਣ ਮੈਂ ਆਰ ਕਵਾਂ ਕਿ ਐਮ ਕਵਾਂ ਕਿ ਜੇ ਕਵਾਂ?
ਸਾਰਾ ਕੁਝ ਕਹੋ।
ਸੀ ਕਵਾਂ?
ਮਲਟੀ ਵਿਟਾਮਿਨ ਨੇ।
ਜਿਵੇਂ YouTube ਤੇ ਇੱਕ ਆਰਪੀਐਮ ਆਉਂਦਾ ਵਾ ਨਾ, ਆਰਪੀਐਮ ਨਿਕਲ ਕੇ ਆਉਂਦਾ, ਤੁਸੀਂ ਉਹ ਉਸ ਚੀਜ਼ ਵੀ ਕਹਿ ਸਕਦੇ ਹੋ।
ਮੈਂ ਆਰ ਵੀ ਆ, ਮੈਂ ਸੀ ਵੀ ਆ ਤੇ ਮੈਂ
ਤੁਸੀਂ ਆਪਦੇ ਨਾਮ ਨਾ ਆਪ ਨਹੀਂ ਦੱਸਣੇ, ਆਪਦੇ ਨਾਮ ਆਪ ਨਹੀਂ ਦੱਸਣੇ, ਸਿਰਫ ਤੁਸੀਂ ਅਕਸ਼ਰ ਬੋਲੋ।
ਆਡੀਅੰਸ, ਤੁਸੀਂ ਸਾਰੇ ਨਾਮ ਦੱਸਣੇ ਆ।
ਆਰ ਤੇ, ਸੀ ਤੇ, ਐਮ ਤੇ, ਜੇ ਜੇ ਤੇ, ਇਹ ਚਾਰ ਨਾਮ ਦੱਸੋ ਵੀ ਕੀ ਕੀ ਨਾਮ ਨੇ ਇਹਨਾਂ ਦੇ। ਹਾਂ, ਤੁਸੀਂ ਨਹੀਂ ਦੱਸਣੇ, ਠੀਕ ਹੈ?
ਹੁਣ ਤੁਸੀਂ
ਇਹਨੂੰ ਜਾਣਦੇ ਹੋ?
ਹਾਂ, ਮੈਨੂੰ ਤਾਂ ਜਾਣਦੇ ਦੇਖੋ ਦੇਖੋ, ਮੈਨੂੰ ਜਾਣਦੇ ਹੋ?
ਚੱਜ ਨਾਲ ਦੇਖੋ, ਜਾਣਦੇ
ਚੈਨਲ ਚੱਕ ਨਾਨਕ ਦਿਖਾ ਦਿਆਂਗੇ।
ਦੇਖ ਲਓ, ਦੇਖੀ ਕਿਵੇਂ ਕਰਦੇ ਮੇਰੇ ਨਾਲ, ਐਂ ਕਰਦੇ ਆ।
H H means Harpreet Kaur, H means N, Harpreet
ਵੇਖ ਲਓ, ਇੰਨੀ ਬੇਇੱਜ਼ਤੀ ਕਰਦੇ ਮੇਰੀ।
ਇਹ ਮੇਰੀ ਗੋਤੀ ਹੈ, ਇਹ ਮੇਰੀ ਗੋਤੀ ਹੈ, ਇਸ ਲਈ ਮੇਰੀ ਭੈਣ ਆ ਛੋਟੀ।
ਹਾਂਜੀ।
ਇਹ ਹਾਂ।
ਸਿੱਧੂ ਸਿੱਧੂ ਅਸੀਂ ਦੋਵੇਂ।
ਅੱਛਾ ਅੱਛਾ ਅੱਛਾ।
ਗੋਤਣ।
ਗੋਤਣ ਤਾਂ ਸੁਣਿਆ ਸੀ, ਗੋਤੀ ਤਾਂ।
ਮਾਸੀ ਜੀ।
ਇਹ ਹੈ ਬੀ।
ਸਤਿ ਸ੍ਰੀ ਅਕਾਲ ਭਾਈ, ਮੈਂ ਹਾਂ ਬੇਅੰਤ ਕੌਰ।
ਬੀ ਬੇਅੰਤ ਕੌਰ।
ਬੈਠੇ ਹੋ ਜਾਓ ਜੀ।
ਅੰਗਰੇਜ਼ੀ ਮੈਨੂੰ ਆਉਂਦੀ ਨਹੀਂ ਜੀ।
ਮੈਂ ਦੱਸਦੀ ਆ ਬੇਅੰਤ ਕੌਰ ਮਤਲਬ ਕਿਉਂ ਨਾਮ ਰੱਖੇ ਜਾਂਦੇ ਸੀ, ਕਿਉਂਕਿ ਮੇਰੀ ਸਭ ਤੋਂ ਛੋਟੀ ਭੈਣ ਦਾ ਨਾਮ ਬੇਅੰਤ ਕੌਰ ਸੀ ਤੇ ਕਾਫੀ ਪਿੰਡਾਂ 'ਚ ਕੁੜੀਆਂ ਦਾ ਨਾਮ ਬੇਅੰਤ ਰੱਖੇ ਜਾਂਦੇ ਸੀ, ਕਿਉਂਕਿ ਜਦੋਂ ਕੁੜੀਆਂ ਹੀ ਹੋਈ ਜਾਂਦੀਆਂ ਸੀ ਤਾਂ ਐਂਡ ਤੇ ਕੁੜੀ ਦਾ ਨਾਮ ਰੱਖ ਦਿੰਦੇ ਸੀ ਬੇਅੰਤ, ਵੀ ਬਹੁਤ ਹੋ ਗਿਆ, ਹੁਣ ਅੰਤ ਕਰ ਦੋ।
ਪਰ ਇਹ- ਇਹ ਹੋਇਆ ਨਹੀਂ ਸੀ ਅੰਤ।
ਸਾਨੂੰ ਤਾਂ ਇਹੀ ਮੀਨਿੰਗ ਦੱਸਿਆ ਗਿਆ ਸੀ। ਹੋਇਆ ਨਹੀਂ ਅੰਤ, ਇਹ ਦੁਬਾਰਾ ਹੋਇਆ ਨਹੀਂ।
ਮਾਮਾ ਹੀ ਸਭ ਤੋਂ ਛੋਟੇ ਹੈ।
ਮੈਂ ਸਭ ਤੋਂ ਛੋਟਾ।
ਬਟ ਇਹਨਾਂ ਦੇ ਉਲਟ ਹੋ ਗਿਆ, ਇਹਨਾਂ ਦਾ ਅੰਤ ਨਹੀਂ ਹੋਇਆ।
ਮਾਸੀ।
ਤੁਹਾਡੇ ਹੋ ਗਿਆ ਸੀ?
ਸਾਡੇ ਹੋ ਗਿਆ ਸੀਗਾ।
ਉਦੋਂ ਬਾਅਦ ਬੇਅੰਤ ਹੋਰ ਆ ਗਈ।
ਹਾਂ, ਸਾਡੇ ਤਾਂ ਅੰਤ ਹੋ ਗਿਆ ਸੀ ਬੇਅੰਤ ਤੋਂ ਬਾਅਦ।
ਉਹ ਪਿਛਲੇ।
ਨਹੀਂ, ਸਾਡੇ ਫਿਰ ਆ ਗਈ ਸੀ ਭਾਈ ਇੱਕ।
ਉਹ ਨੇ ਆਰ।
ਮੈਂ ਦੱਸਾਂ, ਇਹਨਾਂ ਦਾ ਨਾਮ ਹੈਗਾ ਆਰ ਜੀ ਮੀਨਸ ਰਣਜੀਤ ਕੌਰ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਕਰੇਵੇ ਵਿੱਚ ਦੇਖਿਆ ਹੋਊਗਾ ਅਹ ਮਾਮਾ ਜੀ ਦੀ ਵਾਈਫ ਦੇ ਕਰੈਕਟਰ 'ਚ, ਹਨਾ? ਤੇ ਬਾਕੀ ਤੁਸੀਂ ਇਹਨਾਂ ਤੋਂ ਖੁਦ ਪੁੱਛ ਸਕਦੇ ਹੋ ਕੀ ਪੁੱਛ।
ਇਹ ਗਾਉਂਦੇ ਬਹੁਤ ਸੋਹਣਾ ਹੈ। ਹੁਣ ਇਹ ਤੁਹਾਨੂੰ ਗਾ ਕੇ ਦੱਸਣਗੇ, ਗੀਤ ਗਾਉਣਗੇ।
ਅੱਖਾਂ ਵਿਖਾ ਆਡੀਅੰਸ ਨੂੰ।
ਬੜਾ ਸੋਹਣਾ।
ਹਾਂ ਸੱਚੀ।
ਦੇਖੋ ਜੀ ਮੇਰੀਆਂ ਸੋਹਣੀਆਂ ਸੋਹਣੀਆਂ ਅੱਖਾਂ।
ਦੇਖ ਲਓ।
ਆਹ ਦੇ ਵਲੌਗ ਦਿਖਾਇਆ ਕਰੋ, ਮੇਰਾ ਸੱਭਿਆਚਾਰਕ ਵਲੌਗ ਹੈ।
ਇਹ ਸੱਭਿਆਚਾਰਕ ਵਲੌਗ ਹੈ ਦੋਸਤੋ।
ਇਹਦੇ ਚ ਸਿਰਫ ਸਿੰਪਲ ਗੱਲਾਂ
ਦੇਖੀ ਇਹਨੇ ਸਹੀ ਹੈ ਕੈਮਰਾ।
ਅੱਛਾ, ਇੱਕ ਮੈਂ ਤੁਹਾਨੂੰ ਗੱਲ ਪੁੱਛਦਾ ਸਾਰੇ ਇਹਨਾਂ ਨੇ, ਇਹ ਨਾ ਇੱਕ ਫਲਾਵਰ ਆ ਮੇਰੇ ਹੱਥ ਦੇ ਵਿੱਚ, ਤੁਸੀਂ ਸਾਰਿਆਂ ਨੇ ਆਹ ਫਲਾਵਰ ਦੇਖਿਆ ਹੋਊਗਾ, ਇਹ ਆਹ ਦੇਖਿਓ।
ਲੌਂਗ ਹੈ ਇਹ ਭਾਈ।
ਹਾਂ, ਇਹਨੂੰ ਲੌਂਗ ਵੀ ਕਹਿੰਦੇ ਆ ਤੇ ਇਹਨੂੰ ਕੋਕਾ ਵੀ ਕਹਿੰਦੇ ਆ ਹਨਾ, ਨਿੰਮ ਦਾ। ਤੇ ਇਹ ਕਿੰਨਾ ਨੇ ਹੰਡਾਇਆ ਜਾਂ ਕਿੰਨੇ ਕਿੰਨੇ ਨੇ ਇਹਨਾਂ ਨਾਲ ਖੇਡੇ ਆ, ਸਾਨੂੰ ਜ਼ਰੂਰ ਦੱਸਿਓ।
ਬਹੁਤ ਚੱਲੇ ਸੀ।
ਇਹ ਲੌਂਗ ਲੌਂਗਾਂ ਦੇ ਨਾਲ ਨਾਲ ਮੋਸਟਲੀ ਨਿੱਕੇ ਨਿੱਕੇ ਜਵਾਕ ਕੁੜੀਆਂ ਨੱਕ 'ਚ ਕੱਕ 'ਚ ਪਾ ਲੈਂਦੀਆਂ ਹੁੰਦੀਆਂ ਸੀਗੀਆਂ।
ਕੰਨਾਂ 'ਚ ਪਾਉਂਦੇ ਆ, ਹੈਂ? ਕੰਨਾਂ 'ਚ ਪਾਇਆ ਉਹਨਾਂ ਨੇ।
ਹਾਂ ਹਾਂ, ਕੰਨਾਂ 'ਚ ਪਾਉਂਦੇ ਰਹੇ ਆ ਲੋਕ, ਨੱਕ 'ਚ ਵੀ ਪਾਉਂਦੇ ਰਹੇ ਆ ਕੋਕੇ ਇਹ।
ਨਾ, ਇਹ ਜੇ ਲੋਕਾਂ ਦੇ ਹੱਥ ਜਾ ਕੇ ਤੇ ਮਿੱਧਿਆ ਹੀ ਜਾਊਗਾ।
ਮੈਨੂੰ ਮੈਂ ਤਾਂ ਮੈਂ ਤਾਂ ਐ ਉਂਗਲ ਜੀ ਲਾਤੀ। ਮੈਂ ਅੱਜ ਕੋਕਰੇਚ ਮਾਰ ਕੇ ਆਈ ਉੱਥੇ।
ਉਹ ਤੁਹਾਡੀ ਨੂੰ ਬਹੁਤ ਪਾਪਣ ਆ ਸੱਚੀ ਤੂੰ ਬਹੁਤ।
ਤੁਸੀਂ ਦੱਸੋ ਜੀ, ਮਨਿੰਦਰ ਨੇ ਕਾਕਰੋਚ ਮਾਰਿਆ, ਇਹਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ?
ਸੱਜਾ ਗੱਲ, ਮੇਰੀ ਗੱਲ ਸੁਣ, ਗੱਲ ਹੋਰ ਦੱਸਦਾ। ਅਸਲ ਦੇ ਵਿੱਚ ਨਾ ਮੋਸਟਲੀ ਮੈਂ ਦੇਖਿਆ ਕੁੜੀਆਂ ਲੜ ਡਰਦੀਆਂ ਹੁੰਦੀਆਂ ਵੀ ਵੀ ਕੋਕਰੇਜ ਤੋਂ ਜਾਂ ਕਿਰਲੀਆਂ ਤੋਂ। ਇਹ ਸਾਡੀ ਉਲਟਾ, ਇਹ ਕ- ਕੋਕਰੇਜ ਛੱਡੋ ਕਿਰਲੀ ਇਹ ਮਾਰ ਕੇ ਖਾ ਕੇ ਉਹਨੇ ਜਾਵੇ।
ਕਿਰਲੀ ਤੋਂ ਤਾਂ ਮੈਂ ਡਰਦੀ ਹਾਂ, ਕਿਰਲੀ ਤੋਂ ਮੈਂ ਬਹੁਤ ਡਰਦੀ ਹਾਂ। ਕਾਕਰੋਚ ਉੱਤੇ ਚੜ ਕੇ ਆ ਰਿਹਾ ਸੀ ਤਾਂ ਅਸੀਂ ਮਾਰਤਾ। ਅਸੀਂ ਉੱਤੇ ਐ ਨਹੀਂ, ਅਸੀਂ ਕਿਸੇ ਨਾਲ ਦੇ ਮੂਹਰੇ ਹੱਥ।
ਆਏ ਸਾਡੇ ਤੇ ਸਾਡੇ ਤੇ ਹੈਵੀ ਹੋਵਾਂਗੇ, ਸਾਡੇ ਤੇ ਹੈਵੀ ਨਹੀਂ ਹੋਣ ਦਿੰਦੇ ਅਸੀਂ ਕਿਸੇ ਨੂੰ।
ਉਹ ਸਾਰੇ ਔਖੇ ਸੌਖੇ ਰਹਿ ਰਹੇ ਸੀ, ਮੈਂ ਵਿਚਾਰਾ ਔਖੇ ਸੌਖੇ ਸਾਹ ਲੈ ਰਿਹਾ ਤੇ ਮੈਂ ਚੱਪਲਾਂ ਮਾਰ ਮਾਰ ਕੇ ਉਹਦੀ ਜਾਨ ਹੀ ਕੱਢਤੀ।
ਇੱਕ ਉਹ- ਉਹ ਸਾਡੇ ਬੈਠੇ
ਮੈਂ ਕਿਹਾ ਔਖੇ ਸੌਖੇ ਸਾਹ ਵੀ ਨਾ ਲਵੇ।
ਠੀਕ ਹੈ, ਤੇ ਉਹ ਸਾਡੇ ਜਿਹਨੇ ਸਾਨੂੰ ਬਹੁਤ ਜ਼ਿਆਦਾ ਖਾਣਾ ਪੀਣਾ ਖਵਾਉਂਦੇ ਨੇ, ਮੈਡਮ ਦਾ ਉਹਨਾਂ ਨਾਲ ਮਿਲਾ ਕੇ ਲਿਆਓ, ਹਰਪ੍ਰੀਤ, ਕੀ ਨਾਮ ਉਹਨਾਂ ਦਾ?
ਹਰਪ੍ਰੀਤ।
ਹਾਂ।
ਮੇਰੇ ਨਾਮ ਦੇ
ਬਿਨਾਂ ਅਸੀਂ ਉਹ ਨਹੀਂ ਕਰ ਸਕਦੇ, ਭੁੱਖੇ ਰਹਿ ਸਕਦੇ ਆ।
ਇਹ ਸਾਡੇ ਜੀ ਉਹ ਨੇ, ਮਤਲਬ ਕਿ ਸਪੋਰਟਰ ਨੇ ਜੀ, ਸਭ ਨੂੰ ਚਾਹ ਪਾਣੀ, ਰੋਟੀ ਪਾਣੀ ਸਭ ਢਿੱਡ ਭਰਨ।
ਹਰਪ੍ਰੀਤ ਸਾਡੇ ਸਪੋਰਟਰ ਨੇ। ਭੁੱਖੇ ਮਰ ਜਾਂਦੇ ਜੀ।
ਹਾਂ, ਇਹਨਾਂ ਵਿੱਚ ਭੁੱਖੇ ਮਰ ਜੰਨੇ ਜੀ। ਮੈਂ ਤਾਂ ਖਾਸ ਕਰ ਭੁੱਖੀ ਮਰ ਜੰਨੀ ਆ, ਮੈਂ ਤਾਂ ਸੁੱਕ ਗਈ।
ਹਾਂ, ਅਸੀਂ ਇਹ ਵੀ ਦੱਸਣਾ ਵੀ ਅਸੀਂ ਪੇਮੈਂਟ ਨਹੀਂ ਦਿੰਦੇ, ਅਸੀਂ ਕਣਕ ਦੇ ਗੱਟੇ ਦਿੰਦੇ ਆ।
ਆ ਦੇਖੋ ਜੀ, ਇੱਕ ਇੱਕ ਕਣਕ ਦਾ ਗੱਟਾ ਜ਼ਰੂਰ ਦਿੰਦੇ ਆ। ਅਸੀਂ ਸੋਫੇ ਵੀ ਬਣਾਏ, ਅਸੀਂ ਖੁਦ ਘਰੇ ਚੀਜ਼ਾਂ ਬਣਾਉਣੇ। ਜੇ ਕਿਸੇ ਨੇ ਸੋਫੇ ਰੈਡੀ ਕਰਵਾਉਣੀ ਹੋਣ ਇਦਾਂ ਦੇ ਤਾਂ ਸਾਨੂੰ ਆਰਡਰ ਦੇ ਸਕਦੇ। ਇਹ ਸਾਡੇ ਮਾਮਾ ਜੀ ਰੈਡੀ ਕਰਦੇ ਨੇ।
ਠੀਕ ਹੈ, ਠੀਕ ਹੈ ਜੀ, ਓਕੇ। ਹਾਂਜੀ ਦੋਸਤੋ, ਲਓ ਅਸੀਂ ਆ ਗਏ ਸੀ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਤੇ ਇੱਥੇ ਆ ਕੇ ਮੈਂ ਮਿਲਿਆ ਮੇਰੇ ਦੋ ਸਟੂਡੈਂਟਸ ਨੂੰ ਜਿਨ੍ਹਾਂ ਨੇ ਬਹੁਤ ਹੀ ਵਧੀਆ ਸ਼ਰਦਾਈ ਲਗਾਈ ਹੋਈ ਹੈ। ਤੁਸੀਂ ਵੀ ਜਦੋਂ ਬਠਿੰਡਾ ਇਹ ਕਿਲ੍ਹਾ ਮੁਬਾਰਕ ਆਓ ਮੱਥਾ ਟੇਕਣ ਵਾਸਤੇ ਤਾਂ ਇੱਥੇ ਬਿਲਕੁਲ ਨਾਲ ਵਾਲੇ ਪਾਸੇ ਇਹ ਦੋ ਦਮਾਲੇ ਬੰਨ੍ਹ ਕੇ ਬਹੁਤ ਸੋਹਣੇ ਸਰਦਾਰ ਖੜੇ ਹੁੰਦੇ ਨੇ ਮੁੰਡੇ, ਤੇ ਇੱਕ ਦਾ ਨਾਮ ਬਿੱਲਾ ਆ, ਤੇ ਇਹਨਾਂ ਨੇ ਤੁਹਾਨੂੰ ਵਧੀਆ ਸਰਦਾਈ ਬਣਾ ਕੇ ਪਿਆਉਣੀ ਆ। ਤੁਸੀਂ ਜਦੋਂ ਵੀ ਆਓ ਤਾਂ ਇਸ ਜਗ੍ਹਾ ਤੇ ਆ ਕੇ ਸ਼ਰਦਾਈ ਜ਼ਰੂਰ ਪੀ ਕੇ ਜਾਣੀ ਹੈ। ਮੈਂ ਸ਼ਰਦਾਈ ਪੀਤੀ ਤਾਂ ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਬਣਾਈ ਸੀ ਸ਼ਰਦਾਈ।
ਔਰ ਗਰਮੀਆਂ ਦਾ ਤੁਹਾਨੂੰ ਪਤਾ ਤੋਹਫਾ ਹੁੰਦਾ ਹੈ ਨਾ, ਤਾਂ ਇਹਦੇ ਵਿੱਚ ਹ- ਠੰਡੀ ਠੰਡੀ ਸ਼ਰਦਾਈ, ਬਦਾਮ, ਕਿਸ਼ਮਿਸ਼, ਕਾਜੂ, ਪਤਾ ਨਹੀਂ ਕੀ ਕੀ, ਸੌਂਫ, ਸੱਲਾ ਸਭ ਕੁਝ ਪਾ ਕੇ ਆ ਦੇਖੋ ਬਣਾ ਰਹੇ ਆ ਮੁੰਡੇ। ਦੇਖੋ ਪਹਿਲਾਂ ਇਹਨੇ ਕਾਲੀ ਮਿਰਚ ਪਾਤੀ ਆ, ਹੁਣ ਇਹਨੇ ਇਲਾਇਚੀ ਪਾਈ ਆ ਤੇ ਇਸ ਤੋਂ ਬਾਅਦ ਪਾਤੇ ਆ ਮਗਜ, ਫੇਰ ਪਾਤਾ ਆ ਇਹ ਲਓ ਜੀ ਸੌਂਫ, ਸੌਂਫ ਆ ਗਈ ਆ। ਸੌਂਫ ਤੋਂ ਬਾਅਦ ਹੁਣ ਪਾਏ ਜਾ ਰਹੇ ਆ ਜੀ ਕਾਜੂ, ਕਾਫੀ ਸਾਰੇ ਕਾਜੂ ਪਾਤੇ ਆ। ਤੇ ਹੁਣ ਪਾਉਣਗੇ ਆ ਖਸਖਸ, ਖਸਖਾਸ ਵੀ ਕਹਿੰਦੇ, ਖਸਖਸ ਵੀ ਕਹਿੰਦੇ ਆ। ਅਸੀਂ ਖਸਖਸ ਕਹਿੰਦੇ ਆ, ਜੇ ਕੋਈ ਖਸਖਾਸ ਕਹਿੰਦਾ ਤਾਂ ਉਹ ਦੱਸਿਓ ਕਿਹੜੇ ਏਰੀਏ 'ਚ ਖਸਖਾਸ ਕਹਿੰਦੇ ਨੇ। ਇਹ ਦੇਖੋ ਜੀ ਰੋਜ਼ ਫਲਾਵਰ, ਗੁਲਾਬ ਦੀਆਂ ਪੱਤੀਆਂ ਪਾਤੀਆਂ, ਠੀਕ ਹੈ ਨਾ, ਬੜੀ ਸੋਹਣੀ ਖੁਸ਼ਬੂ ਆਉਂਦੀ ਹੈ ਇਸ ਗੁਲਾਬ ਦੀਆਂ ਪੱਤੀਆਂ ਦੇ ਨਾਲ। ਆਹ ਦੇਖੋ ਬਦਾਮ, ਬਦਾਮ ਗਿਰੀ ਕਿੱਡੀ ਸੋਹਣੀ ਤੇ ਵਧੀਆ ਬਦਾਮ ਗਿਰੀ। ਤੁਸੀਂ ਜ਼ਰੂਰ ਪੀ ਕੇ ਜਾਇਓ ਕਿਲੇ ਦੇ ਕੋਲੇ। ਆਹ ਦੇਖੋ ਜਿੱਦਾਂ ਬਲੌਗ ਬਣ ਰਿਹਾ ਹੈ। ਕੀ ਖਾ ਰਹੇ ਹੋ ਆਪ?
ਪੋਪਲੇ।
ਪੋਪਲੇ ਹਾਂਜੀ ਲਿਆਓ।
ਮਾਮੂ ਤੁਸੀਂ ਖਾਦੇ ਹੋਣਗੇ ਇਹ? ਐਵੇਂ ਹਨਾ।
ਅਸੀਂ ਨਾ ਰੋਟੀ ਪਾਣੀ ਖਾਂਦੇ ਆ, ਨਾਲ ਨਾਲ ਅਸੀਂ ਨਿੱਕੀ ਨਿੱਕੀ ਚੀਜ਼ਾਂ ਜਿਹੜੀਆਂ ਬੱਚਿਆਂ ਵਾਲੀਆਂ ਉਹ ਵੀ ਖਾਂਦੇ ਹੁੰਦੇ ਆ।
ਮੈਨੂੰ ਬਹੁਤ ਸ਼ੌਂਕ ਹੈ ਚੀਜ਼ਾਂ ਖਾਣ ਦਾ।
ਹਾਂ,
ਹਜੇ ਤਾਂ ਆਪਾਂ ਉਹ ਨਹੀਂ ਲੈ ਕੇ ਆਏ
ਗੋਲੇ
ਹੂੰ ਗੋਲੇ ਪਾਈਪਾਂ ਚੂਰਨ ਦੀਆਂ।
ਅਸੀਂ ਤਾਂ ਖਾ ਲਏ ਗੋਲੇ ਲਿਆ ਕੇ।
ਖਾਏ।
ਹੋ ਇਹ ਨਹੀਂ ਹੋਰ, ਇਹ ਨਹੀਂ ਆਉਣਾ, ਉਹ ਪਰਲਾ ਉਹ। ਲਓ ਜੀ, ਹੁਣ ਮੈਨੂੰ ਐਂ ਦੱਸੋ ਵੀ ਐਦਾਂ ਕਰਕੇ ਇਹ ਪੋਪਲੇ ਕਿਹਨੇ ਖਾਦੇ ਆ? ਦੇ ਹੁਣ ਖਾਣਾ ਪੀਣਾ ਚੱਲ ਰਿਹਾ ਹੈ। ਇੱਧਰ ਮੇਰੀ ਕੁੜਮਣੀ ਬੈਠੀ ਹੈ, ਕੁੜਮਣੀ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ। ਕੁੜਮਣੀਏ ਖਾਣੇ ਆ ਪੋਪਲੇ? ਹੂੰ, ਬੋਲੇ ਜਾਂਦਾ ਨਹੀਂ ਹੁਣ। ਹੂੰ, ਬੜਾ ਵਧੀਆ ਲੱਗ ਰਿਹਾ ਪੋਪਲੇ ਖਾ ਕੇ।
ਮੈਗੀ ਬਣ ਰਹੀ ਹੈ
ਕਿਸਕੇ ਲਈ
ਮਾਰੇ ਲਈ।
ਐਦਾਂ ਹੀ ਖਾਣਾ ਪੀਣਾ ਬਣਾਉਣੇ ਤੁਹਾਨੂੰ? ਆਹ ਐਡੀ ਗਰੀਬ ਪ੍ਰੋਡਕਸ਼ਨ ਹੈ।
ਨਹੀਂ, ਗਰੀਬ ਨਹੀਂ ਹੈਗੀ ਅਸੀਂ, ਸਾਨੂੰ ਚੁੱਲ੍ਹੇ ਤੇ ਕੰਮ ਕਰਨਾ ਵਧੀਆ ਲੱਗਦਾ ਤਾਂ ਕਰਕੇ ਇਸ ਲਈ।
ਹੂੰ ਹੂੰ, ਠੀਕ ਹੈ।
ਹੂੰ ਅਸੀਂ ਕੋਈ ਤੇਲ ਦਾ ਯੂਜ਼ ਨਹੀਂ ਕਰਾਂਗੇ, ਪਾਣੀ 'ਚ ਛੱਡ ਦਾਂਗੇ ਉਸ ਪਾਣੀ, ਸਿਰਫ ਪਾਣੀ।
ਹੂੰ, ਯਾਨੀ ਕਿ ਤੁਸੀਂ ਪਿਓਰਿਟੀ ਨਾਲ, ਨੈਚੁਰਲ ਪੈਥੀ ਨਾਲ ਤੁਸੀਂ ਉਹ ਕਰ ਰੱਖਦੇ ਹੋ।
ਯੈਸ।
Very good.
ਹਾਂਜੀ।
ਮਾਮੂ ਹੁਣ ਸੱਚ ਕੀ ਦੱਸੀ ਸੀ, ਸੱਚੀ ਗਰੀਬ ਆ।
ਇਹ ਸੱਚ ਕੀ ਦੱਸ ਕੇ ਸੱਚੀ ਗਰੀਬ।
ਦੋ ਤਿੰਨ ਪੈਕਟ ਚੀਨੀ ਮੈਗੀ ਦੇ ਪਏ ਆ, ਨੇਪਾਲੀ ਦੇ,
ਹੈਂ,
ਨੇਪਾਲੀ ਮੈਗੀ
ਲਿਆਓ ਫਿਰ।
ਲੈ ਆਓ ਉਧਰੋਂ ਤੇ ਬਣਾ ਲਓ ਤੇ ਉਹ ਮੀਟ ਦਾ ਉਹਦੇ ਵਿੱਚ ਹੈਗਾ ਉਹ।
ਹਰਪ੍ਰੀਤ
ਨਾ ਨਾ ਨਾ,
ਹਾਂ, ਉਹਦੇ ਵਿੱਚ ਉਹ ਆ
ਕੀ ਹੈ?
ਨਹੀਂ ਨਹੀਂ, ਮੀਟ ਵਾਲਾ ਕੰਮ ਨਹੀਂ, ਆਹੀ ਬਣਾਵਾਂਗੇ।
ਚਿਕਨ ਬਣਾਵਾਂਗੇ, ਚਿਕਨ ਮੈਗੀ ਉਹ
ਠੀਕ
ਹੈ।
ਉਹ ਮਾੜੀ ਰਵਾਜ ਕੀ ਹੈ, ਉਹ ਵਿੱਚ ਨਹੀਂ ਹੈਗਾ ਮੀਟ।
ਨਹੀਂ ਮਾਸੀ, ਆਹੀ ਬਣਾਉਣੇ।
ਤੂੰ ਮਾੜਾ ਮੋਟਾ।
ਲਓ ਜੀ, ਆਹ ਬਣੀ ਹੈ ਮੈਗੀ ਜਿਹੜੀ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ ਆ। ਇਹਦੇ ਵਿੱਚ ਬਿਨਾਂ ਨੂਨ ਮਿਰਚ ਤੋਂ ਆ।
ਬਿਨਾਂ ਨੂਨ ਮਿਰਚ।
ਨਾ ਇਹ 'ਚ ਇਹਨਾਂ ਨੇ ਤੇਲ ਪਾਇਆ ਨਾ ਘਿਓ ਪਾਇਆ ਤੇ ਚੁੱਲ੍ਹੇ 'ਚ ਬਣਾਈ ਆ, ਇਸ ਕਰਕੇ ਧੂੰਆਂ ਜ਼ਰੂਰ ਪਾਇਆ। ਕਿਉਂ ਜੀ, ਚੁੱਲ੍ਹੇ ਤੇ ਬਣਾਈ ਆ?
ਮਾਮੂ ਕੁਝ ਵੀ ਹੈ ਨਹੀਂ ਸੀਗਾ, ਫਿਰ ਚੁੱਲ੍ਹੇ ਤੇ ਬਸ ਉਹੀ ਸੀ, ਅੱਗ ਪਾ ਕੇ ਪਾਣੀ ਪਾ ਕੇ ਸਿੱਟ।
ਅੱਗ ਪਾ ਕੇ ਪਾਣੀ ਪਾ, ਅੱਗ ਪਾ ਕੇ ਪਾਣੀ।
ਅੱਗ ਪਾ ਕੇ ਪਾਣੀ ਪਾ
ਲਓ ਜੀ, ਤੁਹਾਨੂੰ ਵਿਛੋੜਿਆ ਨਾਟਕ ਦੇ ਟੀਮ ਨਾਲ ਮਿਲਾਉਣੇ ਆ ਸਾਡੀ ਮੇਨ ਪਾਤਰ। ਅਹ ਕੈਸੇ ਹੋ ਜੀ?
ਵਧੀਆ ਬਹੁਤ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਧੌਲਾ।
ਇਹਨਾਂ ਦਾ ਪਿੰਡ ਧੌਲਾ, ਬਟ ਜਿਹੜਾ ਇਹਨਾਂ ਦਾ ਕੈਰੈਕਟਰ ਹੈ ਉਹਦਾ ਪਿੰਡ ਹੈ ਸ਼੍ਰੀ ਜਲਾਲਪੁਰ ਜੱਟਾਂ। ਜਲਾਲਪੁਰ ਜੱਟਾਂ ਪਾਕਿਸਤਾਨ ਦੇ ਵਿੱਚ ਹੈ, ਸ਼ੇਖੂਪੁਰਾ ਜਲਾਲਪੁਰ ਜੱਟਾਂ। ਜੇ ਉੱਥੇ ਕੋਈ ਪਰਸਨ ਜਲਾਲਪੁਰ ਜੱਟਾਂ ਦਾ ਇਹ ਵਲੌਗ ਨੂੰ ਦੇਖੇਗਾ ਤਾਂ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕਰੇ।
ਤਾਂ ਮੇਰੇ ਨਾਲ ਸੰਪਰਕ ਕਰੇ।
ਅਗਲਾ ਸੱਚੀਓ ਸਮਝ ਲੂਗਾ ਵੀ ਉੱਥੋਂ।
ਹਾਂ, ਔਰ ਇਹ ਸਾਡੇ ਨਿੱਕੇ ਜੇ ਚਿੜੀ
ਨਿੱਕੇ ਜੇ।
ਤੇ ਇਹਨਾਂ ਨੂੰ ਭੋਰਾ ਕੇ ਦਿੱਤੀ ਹੈ ਮੈਗੀ।
ਰੱਖ ਦਿੱਤੀ ਹੈ ਮੈਗੀ।
ਹੂੰ, ਤੁਸੀਂ ਵੀ ਛੇਤੀ ਛੇਤੀ ਝੁਲਸ ਲਓ ਬਾਈ। ਝੁਲਸ ਲਓ ਸ਼ਬਦ ਸੁਣਿਆ? ਮੈਥੋਂ ਸੁਣਦੇ ਹੋ ਹੁਣ ਤਾਂ ਨਹੀਂ?
ਨਹੀਂ ਨਹੀਂ
ਹਾਂਜੀ।
ਫਸਟ ਸੀ ਨਾ, ਮਤਲਬ ਕਮਰੇ 'ਚ ਆਵਾਜ਼ ਆਵਾਜ਼।
ਉਧਰਲੇ ਉੱਥੇ ਕਮਰੇ 'ਚ ਹੀ ਲੱਗੂ ਪਹਿਲਾਂ ਬੰਦ ਕਰਤਾ।
ਇੱਥੇ ਆ ਸੀ।
ਜੋ ਉੱਥੋਂ ਨਿਕਲਿਆ ਲੱਡੂ ਤੇ ਉੱਥੇ ਆ ਗਿਆ ਸੀਗਾ ਉਹ ਅਮ, ਆਪਣਾ ਪਵਿੱਤਰ। ਤੇ ਮੈਂ ਪਵਿੱਤਰ ਨੂੰ ਕਿਹਾ, ਮੈਂ ਪਵਿੱਤਰ ਮੈਨੂੰ ਲੱਦ ਦੋ ਦੇ, ਮੈਂ ਲੈ- ਮੈਂ ਨਾ ਬਾਈਕ ਤੇ ਨਹੀਂ ਬੈਠਣਾ, ਮੈਂ ਮੈਂ ਆਟੋ ਲੈਣਾਗਾ ਤੇ ਤੂੰ ਘਰੇ ਚੱਲ ਵੜ। ਮੈਂ ਆਟੋ ਲੈ ਕੇ ਮੈਂ ਉਹਨੂੰ ਕਿਹਾ, ਮੈਂ ਬਈ ਕਿੰਨੇ ਪੈਸੇ? ਕਹਿੰਦਾ ਅੱਸੀ ਰੁਪਏ। ਮੈਂ ਕਿਹਾ ਸੱਠ ਰੁਪਏ ਲੈ ਲਈ। ਪਹਿਲਾਂ ਉਹਨੂੰ ਪੰਜਾਹ ਕਿਹਾ ਤਾਂ ਫਿਰ ਮੈਂ ਕਿਹਾ ਸੱਠ ਰੁਪਏ ਲੈ ਲਈ। ਉਹ ਨਹੀਂ ਮੰਨਿਆ ਬਈ। ਉਦੋਂ ਮੁੜ ਕੇ ਤੇ ਮੈਨੂੰ ਕਹਿੰਦਾ ਚੱਲ ਫਿਰ ਬੈਠ ਜਾ। ਮੈਂ ਜਦੋਂ ਆ ਕੇ ਬੈਠ ਗਿਆ ਵਿੱਚ ਆਟੋ ਦੇ ਤੇ ਥੋੜਾ ਜਿਹਾ ਗਾਹਾਂ ਗਿਆ, ਜਸਟ ਥੋੜਾ ਜਿਹਾ ਦੋ ਚਾਰ ਕੀ ਸਟੈਪ ਜੇ ਏਦਾਂ ਗਾਹਾਂ ਗਿਆ ਹੋਊਗਾ, ਤੇ ਮੈਨੂੰ ਕਹਿੰਦਾ ਬਈ ਆਰੇ ਕੋਲੇ ਉਤਾਰ ਦੂੰ। ਕਹਿੰਦਾ ਮੈਂ ਮੈਂ ਕਿਹਾ ਆਰੇ ਕੋਲੇ ਬਾਹਰ ਚ ਤਾਂ ਮੈਂ ਅੱਗੇ ਜਾਣਾ ਯਾਰ, ਮੈਂ ਤਾਂ ਵੀ ਉੱਥੇ ਤਾਂ ਨਹੀਂ ਨਹੀਂ ਆਇਆ ਹੋ ਜੂ ਮੁਸ਼ਕਲ ਆਈ ਇਹ। ਮੈਂ ਕਿਹਾ ਚੱਲ ਠੀਕ ਹੈ। ਮੈਂ ਉੱਥੇ ਚੁੱਪ ਕਰਕੇ ਉਤਰਿਆ। ਮੈਂ ਕਿਹਾ ਫਿਰ ਤੂੰ ਰੋਕ ਦੇ ਆਟੋ। ਮੈਂ ਉੱਤਰ ਕੇ ਮੈਂ ਬਾਈਕ ਤੇ ਚੜ੍ਹ ਕੇ ਤੇ ਮੈਂ ਚੱਲ, ਮੈਂ ਕਿਹਾ ਆਪਾਂ ਕੋਈ ਹੋਰ ਦੇਖਦੇ ਹਾਂ। ਥੋੜਾ ਜਿਹਾ ਗਾਹਾਂ ਜਾ ਕੇ ਮੈਂ ਕਿਹਾ ਮੈਨੂੰ ਆਟੋ ਦਵਾ ਦੇ। ਮੈਂ ਉਧਰ ਚਲਾ ਗਿਆ, ਉਹ ਮੁੰਡੇ ਨੇ ਆਵਾਜ਼ ਮਾਰੀ, ਮੈਂ ਚੁੱਪ ਕਰਕੇ ਆ ਕੇ ਅੱਡੇ ਦੇ ਉੱਤੇ ਆ ਕੇ ਮੈਂ ਕੋਈ ਹੋਰ ਆਟੋ ਦੇ ਵਿੱਚ ਬੈਠ ਗਿਆ। ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਮੈਂ ਪੰਜਾਹ ਰੁਪਏ ਲਊਂਗਾ। ਮੈਂ ਕਿਹਾ ਚੱਲ ਠੀਕ ਹੈ ਚੱਲ। ਤੇ ਉਹ ਤੋਂ ਬਾਅਦ ਦੇ ਵਿੱਚ ਮੈਂ ਉਹਦੇ ਆਟੋ ਦੇ ਵਿੱਚ ਬੈਠਾ ਸੀ ਤੇ ਉਹ ਭਾਈ ਆ ਕੇ ਮੈਨੂੰ ਕਹਿੰਦਾ ਬਾਈ ਜੀ ਸੌਰੀ, ਕਹਿੰਦਾ ਸੌਰੀ, ਕਹਿੰਦਾ ਵੀ ਪਲੀਜ਼, ਕਹਿੰਦਾ ਵੀ ਐ ਨਾ ਕਰੋ ਹੁਣ ਤੁਸੀਂ ਵੀ ਮੇਰੇ ਨਾਲ ਚੱਲੋ। ਕਹਿੰਦਾ ਮੇਰੇ ਨਾ ਦਿਲ ਦੇ ਵਿੱਚ ਨਹੀਂ ਤਾਂ ਗੱਲ ਜੀ ਆ ਗਈ ਵੀ ਤੁਸੀਂ ਮੈਂ ਗ- ਤੁਹਾਡੇ ਤੋਂ ਸੌਰੀ ਫੀਲ ਕਰਦਾ। ਮੈਂ ਸੌਰੀ ਵਾਲੀ ਗੱਲ ਹੀ ਨਹੀਂ, ਆਪਣੀ ਕਿਹੜੇ ਕੋਈ ਡਾਂਗ ਚੱਲੀ ਆ। ਮੈਂ ਕਿਹਾ ਵੀ ਤੂੰ ਮੈਨੂੰ ਪਹਿਲਾਂ ਬੈਠੇ ਨੂੰ ਥੱਲੇ ਉਤਾਰਤਾ ਆਟੋ 'ਚ, ਹੁਣ ਮੈਂ ਨਹੀਂ ਬਹਿੰਦਾ, ਇਹੀ ਗੱਲ ਹੈ। ਤੇ ਕਹਿੰਦਾ ਨਹੀਂ ਮੈਂ ਤਾਂ ਬਈ ਤੁਹਾਨੂੰ ਲੈ ਕੇ ਜਾਣਾ। ਫਿਰ ਉਹ ਆਟੋ ਵਾਲੇ ਦੇ ਨਾਲ ਮੈਂ ਕਿਹਾ ਯਾਰ ਹੁਣ ਇਹ ਵੀ ਤਾਂ ਤੇਰੇ ਵਰਗੇ ਹੀ ਵਿਚਾਰਾ, ਇਹਨੇ ਵੀ ਤਾਂ ਰੋਟੀ ਖਾਣੀ ਆ।
ਤੇ ਕਹਿੰਦਾ ਮੈਂ ਗੱਲ ਕਰ ਲੈਣਾ। ਉਹਨੇ ਭਾਈ ਉਹਨੂੰ ਜਾ ਕੇ ਕਹਿੰਦਾ, ਬਾਈ ਬਣ ਕੇ ਯਾਰ ਮੈਂ ਤੇਰੇ ਪੈਰੀ ਹੱਥ ਲਾਉਣਾ, ਕਹਿੰਦਾ ਮੇਰੀ ਸਵਾਰੀ ਹੈ, ਮੇਰੇ ਨਾਲ ਗੁੱਸੇ ਹੋ ਗਈ ਤੇ ਕਹਿੰਦਾ ਵੀ ਤੂੰ ਨਾ ਲੈ ਕੇ ਜਾ ਇਹਨੂੰ ਤੇ ਮੈਂ ਲੈ ਕੇ ਆਣਾ। ਉਹ ਕਹਿੰਦਾ ਵੀ ਚੱਲ ਠੀਕ ਆ ਵੀ ਮਨਾ ਲਾ ਫਿਰ। ਤੇ ਚੱਲ ਕਿਵੇਂ ਨਾ ਕਿਵੇਂ ਗੱਲ ਕਰਾ ਕੇ ਵੀ ਉਧਰੋਂ ਪਵਿੱਤਰ ਵੀ ਕਹਿਣ ਲੱਗਾ, ਦੂਜੇ ਦੋ ਆਟੋ ਵਾਲੇ ਉਹ ਵੀ ਕਹਿਣ ਲੱਗੇ ਯਾਰ ਬਾਹਲਾ ਵਿਰ ਵਿਰ ਕਰੀ ਜਾਂਦਾ, ਕਹਿੰਦਾ ਵੀ ਵਗ ਜਾ। ਮੈਂ ਉਤਰਿਆ, ਉਤਰ ਕੇ ਆ ਕੇ ਤੇ ਮੈਂ ਬੈਠ ਗਿਆ ਉਹ 'ਚ ਹਨਾ। ਤੇ ਅਸੀਂ ਆਈ ਗਏ, ਗੱਲਾਂ ਜੀ ਕਰਨ ਲੱਗੇ। ਬਾਈ ਕਹਿੰਦਾ ਬਸ ਮੇਰੇ ਐਂ ਥੋੜੀ ਟੈਨਸ਼ਨ ਜੀ ਰਹਿੰਦੀ ਆ, ਐਂ ਆ ਇਹ ਉਹ ਹਨਾ। ਮੈਂ ਨਾ ਆਪਦੇ ਘਰ ਵਾਲੇ ਦੀ ਦਵਾਈ ਲੈਣ ਆਇਆ ਸੀ, ਮੇਰੇ ਬੇਟੇ ਦੀ ਡੈਥ ਹੋ ਗਈ, ਤਾਂ ਕਰਕੇ ਮੈਨੂੰ ਕੁਝ ਪਤਾ ਜਿਹਾ ਨਹੀਂ ਚੱਲਦਾ। ਚਲੋ ਐਂ ਗੱਲਾਂ ਕਰਦੇ ਕਰਦੇ ਤੇ ਕਹਿੰਦਾ ਬਾਈ ਮੈਨੂੰ ਇੱਕ ਗੱਲ ਦੱਸ, ਕਹਿੰਦਾ ਤੂੰ ਦਰਬਾਰ ਦਰਬੂਰ ਲਾਉਣਾ? ਮੈਂ ਕਿਹਾ ਦਰਬਾਰ ਦਰਬੂਰ ਕਿਵੇਂ? ਵੀ ਕਹਿੰਦਾ ਕੋਈ ਗੱਦੀ ਗੁੱਦੀ ਲਾਉਣਾ ਜਾਂ ਕਿਵੇਂ ਉਹ? ਮੈਂ ਕਿਹਾ ਗੱਲ ਕੀ ਹੈ? ਕਹਿੰਦਾ ਤੇਰੇ ਕਾਲੇ ਕੱਪੜੇ ਪਾਏ ਹੋਏ ਸੀ ਕੱਲ ਮੇਰੇ ਨਾ, ਕਾਲੇ ਪਰਨਾ ਸੀਗਾ, ਤੇ ਕਹਿੰਦਾ ਕਿ ਵੀ, ਅਮ, ਤੇਰੇ ਕੱਪੜੇ ਕੁਪੜੇ ਦੇਖ ਕੇ ਤੇ ਮੈਨੂੰ ਐਦਾਂ ਲੱਗਿਆ। ਮੈਂ ਕਿਹਾ ਕੱਪੜੇ ਦੇਖ ਕੇ? ਨਾ ਇਦਾਂ ਦੀ ਗੱਲ ਨਹੀਂ, ਮੰਨਦੇ ਕਰਦੇ ਸਾਰਿਆਂ ਨੂੰ ਮੈਂ ਮੱਥਾ ਤਾਂ ਹਰ ਜਗ੍ਹਾ ਤੇ ਟੇਕ ਲਈਦਾ, ਪਰ ਇਦਾਂ ਮੈਂ ਲਾਉਂਦਾ ਨਹੀਂ। ਕਹਿੰਦਾ ਨਾ ਮੈਂ ਨਹੀਂ ਮੰਨਦਾ। ਕਹਿੰਦਾ ਤੇਰੇ ਵਿੱਚ ਕੋਈ ਰੂਹ ਹੈ ਐਡਾ। ਕਹਿੰਦਾ ਵੀ ਮੈਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਹਿੰਦਾ ਕਿਸੇ ਨੂੰ ਇੰਨਾ ਮੈਨੂੰ ਪਛਤਾਵਾ ਨਹੀਂ ਹੋਇਆ ਸੀ, ਤੁਹਾਨੂੰ ਤਾਰ ਕੇ ਮੈਨੂੰ ਐ ਲੱਗਿਆ ਕਹਿੰਦਾ ਮੈਂ ਜਿਵੇਂ ਆਪਦਾ ਰੱਬ ਨਾਰਾਜ਼ ਕਰ ਲਿਆ। ਤੇ ਕਹਿੰਦਾ ਵੀ ਮੈਨੂੰ ਮੇਰੇ ਅੰਦਰ ਰੋਣ ਉੱਠ ਰਿਹਾ ਸੀ। ਕਹਿੰਦਾ ਬਾਈ ਵੀ ਮੈਨੂੰ ਨਾ ਹੁਣ ਮੈਂ ਤੁਹਾਨੂੰ ਲੈ ਕੇ ਆਇਆ ਨਾ ਤੇ ਮੇਰੇ ਕਿਤੇ ਨਾ ਕਿਤੇ ਮਨ ਨੂੰ ਐ ਰਿਲੈਕਸ ਹੋ ਗਿਆ ਵੀ ਮੈਂ ਤੁਹਾਨੂੰ ਵਾਪ- ਜਗ੍ਹਾ ਤੇ ਛੱਡ ਕੇ ਜਾ ਰਿਹਾ। ਮੈਂ ਕਿਹਾ ਨਹੀਂ ਇਦਾਂ ਦੀ ਤਾਂ ਕੋਈ ਗੱਲ ਨਹੀਂ, ਵੈਸੇ ਹੀ ਮੈਂ ਕਿਹਾ ਤੈਨੂੰ ਫੀਲ ਜਿਹਾ ਹੋਇਆ ਹਨਾ। ਫਿਰ ਮੈਂ ਜਦੋਂ ਬਾਈ ਉਤਰਿਆ ਨਾ, ਮੈਨੂੰ ਵੀ ਐਂ ਲੱਗਿਆ ਵੀ ਚੱਲ ਬੰਦਾ ਦਵਾਈ ਲੈਣ ਆਇਆ ਸੀ ਆਪਦੇ ਘਰ ਵਾਲੇ ਘਰ ਵਾਲੀ ਵਾਸਤੇ। ਤੇ ਫਿਰ ਮੈਂ ਕੀ ਕੀਤਾ ਵੀ ਮੈਂ ਇਹਨੂੰ ਦੇਣੇ ਸੀ ਸੱਠ ਰੁਪਏ ਤੇ ਮੈਂ ਸੌ ਰੁਪਈਆ ਉਹਨੂੰ ਮੈਂ ਕਿਹਾ ਚੱਲ ਲੈ ਜਾ ਹੁਣ ਤੂੰ, ਕਹੇ ਦਸ ਵੀਹ ਰੁਪਏ ਪਿੱਛੇ ਆਪਾਂ ਰੌਲਾ ਪਾ ਲਈਦਾ। ਤੇ ਫਿਰ ਮੈਂ ਤੂੰ ਨਹੀਂ ਪਿਆ, ਮੈਂ ਕਿਹਾ ਨਹੀਂ ਯਾਰ ਤੂੰ ਲੈ ਕੇ ਜਾ ਘਰੇ, ਦਵਾਈ ਲੈ ਕੇ ਜਾ, ਤੇਰੀ ਕਿੰਨੇ ਦੀ ਆਊਗੀ ਹਨਾ। ਤੇ ਫਿਰ ਬਹੁਤ ਵਿਚਾਰ ਰਿਗਾਰਡ ਕਰਕੇ ਗਿਆ। ਕਈ ਵਾਰੀ ਇਦਾਂ ਵੀ ਹੁੰਦਾ।
ਚਲੋ ਉਠੋ।
ਮੈਂ ਬਰਫ ਲਿਆਵਾਂ, ਮੇਰਾ ਇਹ ਸੀਨ ਤਾਂ ਨਹੀਂ ਗਾ।
ਆਪਣਾ ਸੀਨ ਆਪਾਂ ਉਧਰਲੀ ਸਾਈਡ ਚੱਲਦੇ ਆਂ।
ਆਇਆ ਹਰਪ੍ਰੀਤ।
ਰਣਜੀਤ ਕੌਰ ਯਾਰ ਵੀ ਵਗ ਜਾ ਤੂੰ ਨਾਲ ਵੀ।
ਹਰਪ੍ਰੀਤ ਦਾ ਸੀਨ ਲਾ ਦੀ।
ਉਹ ਦਿਨ ਡਿੱਗ ਗਈ ਸੀ ਮੈਂ।
ਸੀਨ ਲਾ ਦੀ।
ਮਾਮੇ ਨੂੰ।
ਸੀਨ ਕਰ ਲਈਏ ਹੁਣ।
ਕਰੋ ਕਰੋ ਕਰੋ।
ਐਕਸ਼ਨ।
ਕਿੱਲੀ ਕਿੱਲੀ ਤੇ ਵਿੱਚ।
ਮੈਂ ਸਿਰਫ ਸੋਲੋ ਸੀਨ ਦੇਣਾ।
ਅੱਛਾ ਲੋ ਆਹ ਲੋ ਜਾਂ ਇਹ ਚ ਲਾ ਲਓ ਫੋਨ। ਮੈਮ ਤੋਂ ਮੈਂ ਦਿੱਤਾ ਨਾ ਮੈਂ ਤੁਹਾਨੂੰ।
ਦੇਖੋ ਜੀ ਸੀਨ ਦੀ ਤਿਆਰੀ ਹੈ। ਮੈਡਮ ਕੈਸੇ ਹੋ? ਵਧੀਆ ਸੀਨ ਕਰਨਾ, ਅੱਛੇ ਵਾਲਾ।
ਮੈਮ ਉਹ ਵੀ ਆ ਗਏ, ਬਾਈ ਜੀ ਵੀ ਆ ਗਏ ਅੱਜ।
ਹੈਂ?
ਰਾਜੂ ਬਾਈ ਵੀ ਆ ਗਏ।
ਅੱਛਾ ਹਾਂ।
ਸੀਨ ਵੀ ਉਹ।
ਤੋ ਅਸੀਂ ਸ਼ੂਟ ਕੰਪਲੀਟ ਕਰ ਲਿਆ ਤੇ ਹੁਣ ਅਸੀਂ ਆ ਗਏ ਆ ਇੱਧਰ ਇਸ ਚੌਂਕ ਦੇ ਉੱਪਰ, ਜਿਹੜਾ ਮੈਂ ਤੁਹਾਨੂੰ ਅਕਸਰ ਦਿਖਾਉਣਾ ਹੁੰਦਾ ਪਰ ਦੂਜੇ ਬਲੌਗ 'ਚ, ਯਾਨੀ ਕਿ ਗੁਰਮੁਖੀ ਚੌਂਕ ਦੇ ਉੱਪਰ ਹਨਾ। ਤੇ ਅਸੀਂ ਹੁਣ ਹਰਪ੍ਰੀਤ, ਕੀ ਹੋਇਆ ਪੁੱਤਰ? ਇੰਨੇ ਥੱਕੇ ਅੱਕੇ ਪਏ ਆ।
ਹੋਰ ਮੰਮਾ।
ਹਨਾ?
ਸੀਨ ਨਹੀਂ ਸੈਂਡ ਹੋ ਰਹੇ।
ਸੀਨ ਨਹੀਂ ਸੈਂਡ ਹੋ ਰਹੇ ਇੱਕ ਤਾਂ।
ਨਾ ਹੀ ਕੁਝ ਸਮਝ ਆਈ।
ਮੈਨੂੰ ਆ ਗਏ ਤੇਰੇ ਸੀਨ ਸੈਂਡ, ਮੈਂ ਤੈਨੂੰ ਮੈਂ ਐਕਸੈਪਟ ਨਹੀਂ ਕਰ ਰਿਹਾ।
ਹਾਂਜੀ ਮੰਮਾ।
ਤੇ ਲਓ ਜੀ, ਆ ਬਠਿੰਡੇ ਦੇ ਵਿੱਚ ਆਹ ਦੱਸੋ ਕੀ ਹੈ? ਕੌਣ ਕੌਣ ਇਹਨੂੰ ਜਾਣਦਾ ਤੇ ਕੌਣ ਕੌਣ ਇਹਨੂੰ ਪਛਾਣਦਾ, ਇਹ ਦੱਸੋ ਕੀ ਹੈ। ਠੀਕ ਹੈ ਜੀ, ਬਠਿੰਡੇ 'ਚ ਬਹੁਤ ਮਸ਼ਹੂਰ ਹੈ। ਦੇਖੋ ਜੀ, ਆ ਹੁਣ ਆਪਾਂ ਪਹੁੰਚ ਰਹੇ ਹਾਂ ਬਠਿੰਡੇ। ਜੀ ਦੋਸਤੋ, ਹੁਣ ਅਸੀਂ ਆ ਗਏ ਆਪਣੇ ਘਰੇ ਅੱਜ ਦਾ ਦਿਨ ਕੰਪਲੀਟ ਕਰਕੇ, ਔਰ ਆਪਾਂ ਉਹਦੇ ਬੈੱਡ ਤੇ ਪੈ ਗਏ ਆ ਤੇ ਬਾਕੀ ਦਾ ਜਿਹੜਾ ਹੈਗਾ ਕੱਲ ਨੂੰ ਦੇਖਾਂਗੇ। ਹੁਣ ਖਾਣਾ ਪੀਣਾ ਖਾ ਲਿਆ ਤੇ ਹੁਣ ਜਿਹੜਾ ਹੈਗਾ ਉਹ ਸੌਣਾ ਆ, ਸੌਣ ਦੀ ਤਿਆਰੀ ਕਰਨੀ ਹੈ। ਠੀਕ ਹੈ ਜੀ, ਮਿਲਦੇ ਆ ਫਿਰ ਅਗਲੇ ਬਲੌਗ ਦੇ ਨਾਲ। ਉਮੀਦ ਕਰਦਾ ਤੁਸੀਂ ਸਾਰੇ ਬਲੌਗ ਨੂੰ ਪਸੰਦ ਕਰੋਗੇ ਔਰ ਸ਼ੇਅਰ ਵੀ ਕਰੋਗੇ ਮੇਰੇ ਨਵੇਂ ਚੈਨਲ ਨੂੰ। ਤਾਂ ਜਰੂਰ ਸ਼ੇਅਰ ਕਰਨਾ ਹੈ ਬਲੌਗ ਨੂੰ, ਪਿਆਰ ਦੇਣਾ, ਵਧੀਆ ਕਮੈਂਟ ਕਰਨੇ ਆ ਹਨਾ, ਤੇ ਕਮੈਂਟ ਕਰਕੇ ਮੈਨੂੰ ਦੱਸਣੇ ਆ। ਮੈਂ ਅਗਲੀ ਵਾਰੀ ਅਗਲੇ ਬਲੌਗ 'ਚ ਤੁਹਾਡੇ ਨਾਮ ਪੜਾਂਗਾ। ਧੰਨਵਾਦ।